ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ YouTube channel Faimly Kitchen ਦੇ ਵਿੱਚ। ਅੱਜ ਆਪਾਂ ਤੁਹਾਨੂੰ ਬ੍ਰੈੱਡ ਰੋਲ ਬਣਾ ਕੇ ਦਿਖਾਵਾਂਗੇ। ਬਹੁਤ ਸੌਖੇ ਤਰੀਕੇ ਨਾਲ ਬਣਦੇ ਹੈਗੇ, ਕਰੰਚੀ ਟੇਸਟੀ ਬਣਦੇ ਹੈਗੇ ਤੇ ਇਹਦੇ ਵਾਸਤੇ ਮਟੀਰੀਅਲ ਵੀ ਬਹੁਤ ਘੱਟ ਚਾਹੀਦਾ ਹੁੰਦਾਗਾ। ਤੁਹਾਡੇ ਨਾਲ ਆਪਾਂ ਰੈਸਿਪੀ ਸ਼ੇਅਰ ਕਰ। ਸਭ ਤੋਂ ਪਹਿਲਾਂ ਤੁਸੀਂ ਆਲੂ ਉਬਾਲ ਲੈਣੇ ਹੈਗੇ। ਆਲੂ ਉਬਾਲ ਕੇ ਉਹਨਾਂ ਨੂੰ ਮੈਸ਼ ਕਰ ਲਓ। ਆਪਣੇ ਆਲੂ ਉਬਾਲ ਕੇ ਮੈਸ਼ ਕਰ ਲਏ ਤੇ ਇਹਦੇ ਵਿੱਚ ਆਪਾਂ ਥੋੜ੍ਹੇ ਜਿਹੇ ਪਿਆਜ਼ ਐਡ ਕਰਾਂਗੇ, ਕੱਟੇ ਹੋਏ ਪਿਆਜ਼, ਹਰੀਆਂ ਮਿਰਚਾਂ, ਧਨੀਆ ਪਾਵਾਂਗੇ ਤੇ ਇਹਦੇ ਵਿੱਚ ਆਪਾਂ ਹੋਰ ਮਸਾਲੇ ਜਿਹੜੇ ਉਹ ਐਡ ਕਰ, ਨਮਕ ਆਪਣੇ ਸਵਾਦ ਅਨੁਸਾਰ ਪਾ ਲਿਓ, ਥੋੜ੍ਹਾ ਜਿਹਾ ਹਲਦੀ ਪਾਊਡਰ ਤੇ ਇਹਦੇ ਵਿੱਚ ਆਪਾਂ ਮਸਾਲਾ ਪਾਵਾਂਗੇ, ਭੁੰਨੇ ਹੋਏ ਜੀਰੇ ਦਾ ਪਾਊਡਰ ਪਾਵਾਂਗੇ। ਤੇ ਇਸ ਨੂੰ ਤੁਸੀਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਲੈ ਕੇ ਇਹਦੇ ਜਿਹੜੇ ਇਹ ਸਿਰੇ ਕੱਟ ਲੈਣੇ ਆ, ਸਾਈਡਾਂ ਕੱਟ ਕੇ ਆਪਾਂ ਇਹਨਾਂ ਨੂੰ ਹੁਣ ਗ੍ਰਾਈਂਡ ਕਰ ਲਾਂਗੇ, ਇਹਨਾਂ ਦਾ ਆਪਾਂ ਚੂਰਾ ਬਣਾ ਲਾਂਗੇ। ਬਾਅਦ ਤੁਸੀਂ ਬ੍ਰੈਡ ਨੂੰ ਪਾਣੀ ਦੇ ਵਿੱਚ ਡਿਪ ਕਰ ਲੈਣਾ। ਇਹਦੇ ਵਿੱਚ ਆਪਾਂ ਸਟਫਿੰਗ ਭਰਾਂਗੇ। ਕਰਨ ਤੋਂ ਬਾਅਦ ਤੁਸੀਂ ਇਸ ਨੂੰ ਚੂਰੇ ਦੇ ਵਿੱਚ ਇਹਦੇ ਉੱਪਰ ਇਹ ਚੰਗੀ ਤਰ੍ਹਾਂ ਲਾ ਲੈਣਾ ਗਾ। ਹੁਣ ਆਪਾਂ ਇਹ ਤਿਆਰ ਕਰ ਲਿਆ ਕਿ ਇਹਨਾਂ ਤੇ ਇਹ ਚੰਗੀ ਤਰ੍ਹਾਂ ਲਗਾ ਲਿਆ ਜਿਹੜਾ ਉਹ ਬੂਰਾ ਸੀਗਾ। ਇਹਦੇ ਨਾਲ ਇਹ ਕਰੰਚੀ ਕੁਰਕੁਰੇ ਬਣਨਗੇ, ਜੋ ਕਿ ਬਹੁਤ ਜ਼ਿਆਦਾ ਟੇਸਟੀ ਬਣ ਜਾਂਦੇ ਹੈਗੇ। ਆਪਾਂ ਇਹਨਾਂ ਨੂੰ ਫਰਾਈ ਕਰ ਲਾਂਗੇ। ਇਹ ਫਰਾਈ ਕਰਕੇ ਜਿਹੜੇ ਆ ਤਿਆਰ ਹੋ ਗਏ ਹੈਗੇ। ਕਿੰਨੇ ਜ਼ਿਆਦਾ ਕਰੰਚੀ ਤੇ ਕੁਰਕੁਰੇ ਬਣੇ ਹੈਗੇ। ਤੁਸੀਂ ਇਸ ਨੂੰ ਸੌਸ ਨਾਲ ਖਾ ਸਕਦੇ ਹੋਗੇ।